ਆਹ ਦੇਖ ਲੈ ਬਾਈ, ਰਸਤੇ ਦੇਖ ਲੈ ਸਾਰੇ ਬੰਦ ਕਰਵਾਤੇ।
ਕਿੱਧਰ ਦੀ ਲੰਘੂਗਾ?
ਆ ਬੰਦਾ ਦੇਖ ਲੈ,
ਨਾ ਸੜਕ ਪੱਟਣ ਦਾ ਤਾਂ ਮਤਲਬ ਹੀ ਨਹੀਂ ਬਣਦਾ। ਰਾਤ ਬਰਾਤੇ ਕਿਸੇ ਨੇ ਲੰਘਣਾ, ਕਿੱਧਰ ਦੀ ਲੰਘੂ ਯਾਰ?
ਆ ਜਵਾਕ ਬਿਮਾਰ ਹੋ ਰਿਹਾ ਲੈ।
ਵੱਡੇ ਪੜ੍ਹੇ ਲਿਖੇ ਜਿਹਨੇ ਵੀ ਪੱਟਿਆ ਯਾਰ, ਗਲਤ ਪੱਟਿਆ।
ਇਹ ਪੰਚਾਇਤ
ਸੜਕ ਪੱਟਣ ਦਾ ਕੀ ਮਤਲਬ ਆ? ਜਾਊ
ਆਹ ਦੇਖ ਲੈ, ਸਾਰਾ ਦੇਖ ਲਓ ਬਈ, ਆਹ ਸਾਰੇ ਖੜੇ ਨੇ।
ਉਹ ਜਾਊ ਕਿੱਧਰ ਦੀ ਬੰਦਾ ਦੱਸ।
ਲਾ ਦਿੰਦੇ, ਰਾਤ ਫਿਰ ਖੋਲਤਾ।
ਬੰਦ ਕਰੋ ਯਾਰ।
ਉਹ ਰਾਤ ਅਸੀਂ ਦੋ ਲਾ ਦਿੰਦੇ ਹਾਂ।
ਆਹ ਦੇਖ ਲੈ ਬਾਈ, ਜਵਾਕ ਬਿਮਾਰ ਹੋ ਰਿਹਾ, ਦੱਸ ਕਿੱਧਰ ਦੀ ਲੈ ਕੇ ਜਾਊਗਾ? ਇਹ ਵਾਪਸ ਜਾ ਰਿਹਾ, ਇਹਨੇ ਵਾਪਸ ਮੋੜੀ ਆ ਲੈ ਪਿੰਡ ਨੂੰ।
ਬਿਮਾਰ ਹੋ ਰਹੇ, ਦੱਸ ਕਿੱਧਰ।
ਆਹ ਦੇਖ ਲੈ ਬਾਈ, ਰਸਤੇ ਦੇਖ ਲੈ ਸਾਰੇ ਬੰਦ ਕਰਵਾਤੇ।
ਕਿੱਧਰ ਦੀ ਲੰਘੂਗਾ?
ਆ ਬੰਦਾ ਦੇਖ ਲੈ,
ਨਾ ਸੜਕ ਪੱਟਣ ਦਾ ਤਾਂ ਮਤਲਬ ਹੀ ਨਹੀਂ ਬਣਦਾ। ਰਾਤ ਬਰਾਤੇ ਕਿਸੇ ਨੇ ਲੰਘਣਾ, ਕਿੱਧਰ ਦੀ ਲੰਘੂ ਯਾਰ?
ਆ ਜਵਾਕ ਬਿਮਾਰ ਹੋ ਰਿਹਾ ਲੈ।
ਵੱਡੇ ਪੜ੍ਹੇ ਲਿਖੇ ਜਿਹਨੇ ਵੀ ਪੱਟਿਆ ਯਾਰ, ਗਲਤ ਪੱਟਿਆ।
ਇਹ ਪੰਚਾਇਤ
ਸੜਕ ਪੱਟਣ ਦਾ ਕੀ ਮਤਲਬ ਆ? ਜਾਊ
ਆਹ ਦੇਖ ਲੈ, ਸਾਰਾ ਦੇਖ ਲਓ ਬਈ, ਆਹ ਸਾਰੇ ਖੜੇ ਨੇ।
ਉਹ ਜਾਊ ਕਿੱਧਰ ਦੀ ਬੰਦਾ ਦੱਸ।
ਲਾ ਦਿੰਦੇ, ਰਾਤ ਫਿਰ ਖੋਲਤਾ।
ਬੰਦ ਕਰੋ ਯਾਰ।
ਉਹ ਰਾਤ ਅਸੀਂ ਦੋ ਲਾ ਦਿੰਦੇ ਹਾਂ।
ਆਹ ਦੇਖ ਲੈ ਬਾਈ, ਜਵਾਕ ਬਿਮਾਰ ਹੋ ਰਿਹਾ, ਦੱਸ ਕਿੱਧਰ ਦੀ ਲੈ ਕੇ ਜਾਊਗਾ? ਇਹ ਵਾਪਸ ਜਾ ਰਿਹਾ, ਇਹਨੇ ਵਾਪਸ ਮੋੜੀ ਆ ਲੈ ਪਿੰਡ ਨੂੰ।
ਬਿਮਾਰ ਹੋ ਰਹੇ, ਦੱਸ ਕਿੱਧਰ।
ਆਹ ਦੇਖੋ ਜੀ, ਗੁਰੂ ਘਰ ਦੀ ਲਾਸਟ ਕੰਧ ਆ ਜੀ, ਕਿਹੜੀ ਪਿਛਲੀ ਕੰਧ ਆ, ਦੇਖੋ ਕਿਵੇਂ ਹਾਲ ਹੋਇਆਗਾ। ਤੇ ਆਹ ਦੇਖੋ ਜੀ, ਦੂਸਰਾ ਸਾਰਾ ਪਾਣੀ ਇੱਧਰਲੀ ਸਾਈਡ ਆਉਂਦਾ ਜੀ। ਇਹ ਉਹਨਾਂ ਦੇ ਵੱਢਣ ਕਰਕੇ ਹੋਇਆ ਜੀ, ਇਹ ਜੀਸੀਬੀ ਦੇ ਕਾਰਨ ਹੋਇਆ ਸਾਰਾ, ਪੰਚਾਇਤ ਵੱਲੋਂ ਕਰਿਆ ਜੀ ਇਹ ਕੰਮ।
ਉਹਨਾਂ ਨੇ ਵੱਢਣ ਕਰਕੇ ਢਾਈਆਂ ਨੇ।
ਆਹ ਦੇਖੋ ਜੀ, ਆਹ ਸਾਰਾ ਨੁਕਸਾਨ ਹੋਇਆ ਪਾਣੀ ਦੇ ਕਾਰਨ ਹੀ ਹੋਇਆ। ਦੇਖੋ, ਆਹ ਦੇਖੋ ਪਾਣੀ ਕਿੰਨਾ ਕਿੰਨਾ ਪਾਣੀ, ਆਹ ਦੇਖ ਲਓ ਜੀ। ਆਹ ਦੇਖੋ ਪਾਣੀ ਸਾਰਾ, ਇਹ ਸਾਰਾ ਪਾਣੀ ਆ ਰਿਹਾ ਹੈਗਾ। ਆਹ ਦੇਖੋ ਕਿੰਨਾ ਨੁਕਸਾਨ ਹੋਇਆ ਜੀ। ਤੇ ਆਹ ਦੇਖੋ ਜੀ ਪਾਣੀ, ਦੇਖੋ ਪਾਣੀ ਕਿੰਨਾ ਆ ਰਿਹਾ ਹੈਗਾ। ਇਹ ਕੀ ਨੁਕਸਾਨ ਹੀ ਨਹੀਂ ਹੈਗਾਗਾ, ਇਹ ਵੀ ਘਰ ਨੇਗੇ। ਦੇਖੋ ਜੀ ਕਿੰਨੀ ਤਰੇੜ ਆ ਗਈ, ਦੇਖੋ ਆਹ ਕਦੋਂ ਵੀ ਡਿੱਗ ਸਕਦਾ, ਨਾ ਤਾਂ ਇਹ ਰਾਤ ਨੂੰ ਪੈਣ ਜੋਗੇ ਨੇ। ਆਹ ਦੇਖੋ ਕਿੰਨਾ ਨੁਕਸਾਨ ਆ ਗਿਆ ਬਈ, ਆਹ ਤਰੇੜ ਸਾਰੀ ਤਰੇੜਾ ਖਾ ਗਿਆ ਇਹ। ਨਾ ਤਾਂ ਇਹ ਬਾਈ ਰਾਤ ਨੂੰ ਮਤਲਬ ਸੌਂ ਵੀ ਨਹੀਂ ਸਕਦਾ ਬੰਦਾ, ਇਹ ਸਾਰੇ ਬਾਹਰ ਪੈਂਦੇ ਨੇ।
ਆ ਪਾਣੀ ਹੈ
ਆਹ ਦੇਖ ਲਓ ਪਾਣੀ ਕਿੰਨਾ ਹੈਗਾ ਜੀ, ਆਹ ਸਾਰਾ ਪਾਣੀ ਹੈਗਾ ਜੀ।
ਸਾਰਾ।
ਆਹ ਦੇਖੋ ਜੀ, ਆਹ ਤਾਂ ਸਾਰੀ ਤਰੇੜ ਖਾਧੀ ਹੋਈ ਆ। ਆਹ ਦੇਖੋ, ਆਹ ਸਾਰੀ ਤਰੇੜ ਖਾਧੀ ਹੋਈ ਆ, ਆਹ ਸਾਰਾ ਫਰਸ਼ ਦਬ ਗਿਆ। ਬਹੁਤ ਜ਼ਿਆਦਾ ਨੁਕਸਾਨ ਆ ਬਾਈ, ਕੱਲਾ ਪੰਚਾਇਤ ਦੇ ਉਹਦੇ ਕਾਰਨ ਹੀ ਹੋਇਆ ਇਹ ਸਾਰਾ। ਆਹ ਦੇਖ ਲਓ ਜੀ, ਆਹ ਕਿਸੇ ਗਰੀਬ ਦਾ ਘਰ ਨਹੀਂ ਹੈਗਾ, ਆਹ ਦਿਹਾੜੀਦਾਰ ਬੰਦਾ ਗਾ, ਕਿੰਨਾ ਨੁਕਸਾਨ ਹੋਇਆ ਜੀ ਇਹ।
ਦਿਹਾੜੀਦਾਰ ਬੰਦਾ ਇਹ,
ਇੱਕ ਪਾਸੇ ਪੰਚਾਇਤ ਆਪਦੇ ਘਰ ਦੇਖਦੀ ਆ ਤੇ ਦੂਜੇ ਪਾਸੇ ਆ ਗਰੀਬ ਦੇ ਘਰ ਦੇਖੋ ਕਿੰਨਾ ਨੁਕਸਾਨ ਹੋਇਆਗਾ।
ਪੈਰ ਦਾ ਲਾਂਘਾ ਵੀ ਨਹੀਂ ਰਿਹਾ ਬੰਦੇ ਦੇ।
ਆਹ ਦੇਖ ਲਓ ਕਿੰਨਾ ਨੁਕਸਾਨ ਹੋਇਆ। ਆਹ ਦੇਖ ਲਓ ਕਿੰਨਾ ਪਾਣੀ ਆ ਰਿਹਾ ਹੈਗਾ। ਆਹ ਦੇਖ ਲਓ, ਆਹ ਵੀ ਕਿਸੇ ਗਰੀਬ ਬੰਦੇ ਦਾ ਘਰ ਹੈਗਾ। ਆਹ ਦੇਖੋ, ਆ ਵੀ ਕਿਸੇ ਗਰੀਬ ਬੰਦੇ ਦਾ ਘਰ ਹੈਗਾ। ਇਹ ਸਾਰੇ ਰਾਤ ਬਾਹਰੇ ਸੁੱਤੇ ਨੇਗੇ। ਸਾਰਾ ਫਰਸ਼ ਦਬ ਗਿਆ, ਕਦੋਂ ਵੀ ਛੱਤ ਡਿੱਗ ਸਕਦੀ ਹੈਗੀ। ਆਹ ਦੇਖ ਲਓ, ਆਹ ਸਾਰਾ ਦਬ ਗਿਆ ਕੰਧ ਲਮੋ। ਇਹ ਨੁਕਸਾਨ ਹੀ ਨਹੀਂ ਹੈਗਾ। ਇਹ ਵੀ ਗਰੀਬ ਬੰਦਾ ਗਾ, ਦਿਹਾੜੀਦਾਰ ਬੰਦਾ ਗਾ ਇਹ। ਹੋਰ ਕਿਹੜਾ ਦਬਿਆ ਹੁਣ?
ਇੱਧਰ ਦਬਿਆ ਬਈ, ਆ ਪਿਛਲੀ ਕੰਧ ਦਬੀ ਆ ਸਾਰੀ।
ਸਾਰੀ ਆ ਦਬ ਗਈ ਹੈ ਨਾ?
ਹਾਂ, ਪਿੱਛੋਂ ਦਬ ਗਈ ਪਿੱਛੇ।
ਆ ਸਾਰੀ ਸਾਰੀ ਕੰਧ ਦਬ ਗਈ।
ਪਾਣੀ ਪਾਣੀ ਨਾਲ ਇਧਰੋਂ ਇੱਧਰ ਜਾਈ ਜਾਂਦਾ ਪਾਣੀ।
ਆ ਸਾਰੀ ਕੰਧ ਦਬ ਗਈ।
ਨਿਉਆਂ ਵਿੱਚ ਦੀ ਜਾਈ ਜਾਂਦਾ।
ਅੰਦਰ ਵੀ ਆ। ਆ ਦਿਖਾਈ ਮਾੜਾ ਕੁ ਅੰਦਰ।
ਕਿਹੜੇ ਕਮਰੇ ਦਾ ਤਾਇਆ? ਇੱਧਰ ਲੈ ਜਾਣਾ।
ਮਾੜਾ ਛੇਤੀ ਦਿਖਾ ਦੇ ਫਿਰ ਉੱਥੇ ਜਾ। ਕਿਹੜਾ?
ਆ ਸਾਰਾ ਦਬ ਗਿਆ।
ਆਹ ਦੇਖ ਲਓ ਬਈ, ਆਹ ਸਾਰਾ ਦਬ ਗਿਆ। ਇਹ ਕਦੋਂ ਵੀ ਛੱਤ ਕਦੋਂ ਵੀ ਡਿੱਗ ਸਕਦੀ ਆ। ਇਹ ਵਿਚਾਰੇ ਕਿਸੇ ਦੇ ਘਰੇ ਪੈਂਦੇ ਨੇ ਰਾਤ ਨੂੰ।
ਆਹ ਦੇਖ, ਆਹ ਸਾਰੀਆਂ ਕੰਧਾਂ ਦਬ ਗਈਆਂ ਦੇ ਨਿਉਆਂ।
ਆਹ ਦੇਖ ਲਓ ਕਿੰਨਾ ਪਾਣੀ ਦਾ ਨੁਕਸਾਨ ਹੋਇਆ। ਇਹ ਕਿਸੇ ਦਾ ਘਰ ਹੀ ਨਹੀਂ ਹੈਗਾ ਬਈ। ਦੇਖ ਲਓ ਬਾਈ, ਬੋਰੀਆਂ ਲਾ ਕੇ ਇਹਨਾਂ ਨੇ। ਆਹ ਮੋਰਾ ਬਹੁਤ ਵੱਡਾ ਮੋਰਾ ਸੀ, ਕਿਹੜਾ ਪਾਣੀ ਸਿੱਧਾ ਜਾ ਰਿਹਾ ਸੀਗਾ। ਇਹ ਵੀ ਕਿਸੇ ਗਰੀਬ ਦਾ ਘਰ ਹੈਗਾ। ਉਹ ਦੇਖ ਲਓ ਕਿੱਡਾ ਮੋਰਾ ਗਾ। ਆਹ ਦੇਖੋ ਕਿੱਡਾ ਮੋਰਾ ਗਾ। ਇਹ ਵੀ ਕਿਸੇ ਗਰੀਬ ਦਾ ਘਰ ਹੈਗਾ। ਇਹ ਹਾਰ ਕੇ ਕਿਸੇ ਦੇ ਘਰੇ ਪਏ ਰਾਤ ਨੂੰ ਬਈ। ਕੀ ਪਤਾ ਰਾਤ ਨੂੰ ਕਦੋਂ ਛੱਤ ਕਦੋਂ ਡਿੱਗ ਸਕਦੀ ਆ ਇਹ।